ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਦਰਅਸਲ ਇਹ ਵੀਡੀਓ Sukhbir Singh Badal ਦੀ ਯਾਤਰਾ ਪੰਜਾਬ ਬਚਾਓ ਦੇ ਦੌਰਾਨ ਬਣਾਇਆ ਗਿਆ ਹੈ। Sukhbir Singh Badal ਨੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਸ਼ੇਅਰ ਕੀਤਾ ਹੈ। ਉਹਨਾਂ ਨੇ ਲਿਖਿਆ ਹੈ, ਇਹ ਹੈ ਆਪਣੇ ਬਜ਼ੁਰਗਾਂ ਦਾ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ Akali Dal ਨਾਲ ਪਿਆਰ। ਇਹ ਜੋ ਮਾਤਾ ਜੀ ਨੇ ਹਲਕਾ ਮੌੜ ਵਿਖੇ ਪੰਜਾਬ ਬਚਾਓ ਯਾਤਰਾ ਦੌਰਾਨ ਸ਼੍ਰੋਮਣੀ Akali Dal ਦਾ ਚੋਣ ਨਿਸ਼ਾਨ ਤੱਕੜੀ ਹੱਥ ਫੜ ਕੇ ਸਵਾਗਤ ਕੀਤਾ ਹੈ, ਇਹ ਗਵਾਹੀ ਦਿੰਦਾ ਹੈ ਕਿ ਆਪਣੇ ਬਜ਼ੁਰਗਾਂ ਵੱਲੋਂ ਰਚੇ 103 ਸਾਲਾਂ ਦੇ ਕੁਰਬਾਨੀਆਂ ਤੇ ਸੰਘਰਸ਼ਾਂ ਦੇ ਗੌਰਵਮਈ ਇਤਿਹਾਸ ਦੀ। ਆਓ ਇਕੱਠੇ ਹੋ ਕੇ ਆਪਣੀ ਮਾਂ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ ਤੇ ਪੰਜਾਬ ਨੂੰ ਦਿੱਲੀ ਵਾਲੇ ਲੁਟੇਰਿਆਂ ਤੋਂ ਬਚਾਈਏ। ਸ਼੍ਰੋਮਣੀ Akali Dal ਦੀ ਪੰਜਾਬ ਬਚਾਓ ਯਾਤਰਾ ਦੌਰਾਨ ਇੱਕ ਬਜ਼ੁਰਗ ਮਹਿਲਾ ਤਕੜੀ ਲੈ ਕੇ ਸੁਖਬੀਰ ਬਾਦਲ ਦਾ ਸਵਾਗਤ ਕਰਦੀ ਹੈ। ਦਰਅਸਲ ਤਕੜੀ ਸ਼੍ਰੋਮਣੀ Akali Dal ਦਾ ਚੋਣ ਨਿਸ਼ਾਨ ਹੈ, ਜਿਸ ਨੂੰ ਦੇਖ ਕੇ ਬਾਦਲ ਸਾਹਿਬ ਬਹੁਤ ਖੁਸ਼ ਹੋ ਜਾਂਦੇ ਨੇ ਤੇ ਉਸ ਮਹਿਲਾ ਦੇ ਨਾਲ ਆਪਣੀ ਤਸਵੀਰ ਵੀ ਖਿਚਾਉਂਦੇ ਨੇ। ਤੁਸੀਂ ਵੀ ਦੇਖੋ ਵੀਡੀਓ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਦਰਅਸਲ ਇਹ ਵੀਡੀਓ Sukhbir Singh Badal ਦੀ ਯਾਤਰਾ ਪੰਜਾਬ ਬਚਾਓ ਦੇ ਦੌਰਾਨ ਬਣਾਇਆ ਗਿਆ ਹੈ। Sukhbir Singh Badal ਨੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਸ਼ੇਅਰ ਕੀਤਾ ਹੈ। ਉਹਨਾਂ ਨੇ ਲਿਖਿਆ ਹੈ, ਇਹ ਹੈ ਆਪਣੇ ਬਜ਼ੁਰਗਾਂ ਦਾ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ Akali Dal ਨਾਲ ਪਿਆਰ। ਇਹ ਜੋ ਮਾਤਾ ਜੀ ਨੇ ਹਲਕਾ ਮੌੜ ਵਿਖੇ ਪੰਜਾਬ ਬਚਾਓ ਯਾਤਰਾ ਦੌਰਾਨ ਸ਼੍ਰੋਮਣੀ Akali Dal ਦਾ ਚੋਣ ਨਿਸ਼ਾਨ ਤੱਕੜੀ ਹੱਥ ਫੜ ਕੇ ਸਵਾਗਤ ਕੀਤਾ ਹੈ, ਇਹ ਗਵਾਹੀ ਦਿੰਦਾ ਹੈ ਕਿ ਆਪਣੇ ਬਜ਼ੁਰਗਾਂ ਵੱਲੋਂ ਰਚੇ 103 ਸਾਲਾਂ ਦੇ ਕੁਰਬਾਨੀਆਂ ਤੇ ਸੰਘਰਸ਼ਾਂ ਦੇ ਗੌਰਵਮਈ ਇਤਿਹਾਸ ਦੀ। ਆਓ ਇਕੱਠੇ ਹੋ ਕੇ ਆਪਣੀ ਮਾਂ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ ਤੇ ਪੰਜਾਬ ਨੂੰ ਦਿੱਲੀ ਵਾਲੇ ਲੁਟੇਰਿਆਂ ਤੋਂ ਬਚਾਈਏ। ਸ਼੍ਰੋਮਣੀ Akali Dal ਦੀ ਪੰਜਾਬ ਬਚਾਓ ਯਾਤਰਾ ਦੌਰਾਨ ਇੱਕ ਬਜ਼ੁਰਗ ਮਹਿਲਾ ਤਕੜੀ ਲੈ ਕੇ ਸੁਖਬੀਰ ਬਾਦਲ ਦਾ ਸਵਾਗਤ ਕਰਦੀ ਹੈ। ਦਰਅਸਲ ਤਕੜੀ ਸ਼੍ਰੋਮਣੀ Akali Dal ਦਾ ਚੋਣ ਨਿਸ਼ਾਨ ਹੈ, ਜਿਸ ਨੂੰ ਦੇਖ ਕੇ ਬਾਦਲ ਸਾਹਿਬ ਬਹੁਤ ਖੁਸ਼ ਹੋ ਜਾਂਦੇ ਨੇ ਤੇ ਉਸ ਮਹਿਲਾ ਦੇ ਨਾਲ ਆਪਣੀ ਤਸਵੀਰ ਵੀ ਖਿਚਾਉਂਦੇ ਨੇ। ਤੁਸੀਂ ਵੀ ਦੇਖੋ ਵੀਡੀਓ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਦਰਅਸਲ ਇਹ ਵੀਡੀਓ Sukhbir Singh Badal ਦੀ ਯਾਤਰਾ ਪੰਜਾਬ ਬਚਾਓ ਦੇ ਦੌਰਾਨ ਬਣਾਇਆ ਗਿਆ ਹੈ। Sukhbir Singh Badal ਨੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਸ਼ੇਅਰ ਕੀਤਾ ਹੈ। ਉਹਨਾਂ ਨੇ ਲਿਖਿਆ ਹੈ, ਇਹ ਹੈ ਆਪਣੇ ਬਜ਼ੁਰਗਾਂ ਦਾ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ Akali Dal ਨਾਲ ਪਿਆਰ। ਇਹ ਜੋ ਮਾਤਾ ਜੀ ਨੇ ਹਲਕਾ ਮੌੜ ਵਿਖੇ ਪੰਜਾਬ ਬਚਾਓ ਯਾਤਰਾ ਦੌਰਾਨ ਸ਼੍ਰੋਮਣੀ Akali Dal ਦਾ ਚੋਣ ਨਿਸ਼ਾਨ ਤੱਕੜੀ ਹੱਥ ਫੜ ਕੇ ਸਵਾਗਤ ਕੀਤਾ ਹੈ, ਇਹ ਗਵਾਹੀ ਦਿੰਦਾ ਹੈ ਕਿ ਆਪਣੇ ਬਜ਼ੁਰਗਾਂ ਵੱਲੋਂ ਰਚੇ 103 ਸਾਲਾਂ ਦੇ ਕੁਰਬਾਨੀਆਂ ਤੇ ਸੰਘਰਸ਼ਾਂ ਦੇ ਗੌਰਵਮਈ ਇਤਿਹਾਸ ਦੀ। ਆਓ ਇਕੱਠੇ ਹੋ ਕੇ ਆਪਣੀ ਮਾਂ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ ਤੇ ਪੰਜਾਬ ਨੂੰ ਦਿੱਲੀ ਵਾਲੇ ਲੁਟੇਰਿਆਂ ਤੋਂ ਬਚਾਈਏ। ਸ਼੍ਰੋਮਣੀ Akali Dal ਦੀ ਪੰਜਾਬ ਬਚਾਓ ਯਾਤਰਾ ਦੌਰਾਨ ਇੱਕ ਬਜ਼ੁਰਗ ਮਹਿਲਾ ਤਕੜੀ ਲੈ ਕੇ ਸੁਖਬੀਰ ਬਾਦਲ ਦਾ ਸਵਾਗਤ ਕਰਦੀ ਹੈ। ਦਰਅਸਲ ਤਕੜੀ ਸ਼੍ਰੋਮਣੀ Akali Dal ਦਾ ਚੋਣ ਨਿਸ਼ਾਨ ਹੈ, ਜਿਸ ਨੂੰ ਦੇਖ ਕੇ ਬਾਦਲ ਸਾਹਿਬ ਬਹੁਤ ਖੁਸ਼ ਹੋ ਜਾਂਦੇ ਨੇ ਤੇ ਉਸ ਮਹਿਲਾ ਦੇ ਨਾਲ ਆਪਣੀ ਤਸਵੀਰ ਵੀ ਖਿਚਾਉਂਦੇ ਨੇ। ਤੁਸੀਂ ਵੀ ਦੇਖੋ ਵੀਡੀਓ।